ਜਿਹੜੇ ਸ਼ਹਿਰਾਂ ਦੇ ਵਿੱਚ ਪਾਰਕ ਆ, ਇਹ ਕੁੱਤਿਆਂ ਲਈ ਆ ਜਾਂ ਬੰਦਿਆਂ ਲਈ? ਇਹ ਤੁਸੀਂ ਵੀ ਅੱਜ ਦੱਸਣਾ ਤੇ ਮੈਂ ਵੀ ਤੁਹਾਨੂੰ ਦੱਸੂੰਗੀ। ਖਾਸ ਕਰਕੇ ਗੱਲ ਕਰਦੇ ਹਾਂ ਸ਼ਹਿਰਾਂ ਦੀ, ਪਿੰਡਾਂ ਦੇ ਵਿੱਚ ਵੀ ਹੁਣ ਸੋਹਣੇ ਸੋਹਣੇ ਪਾਰਕ ਆ ਜਿਹੜੇ, ਬਹੁਤ ਸੋਹਣੇ ਪਾਰਕ ਬਣੇ ਹੋਏ ਆ, ਪਰ ਪਿੰਡਾਂ ਵਾਲੇ ਆ ਜਿਹੜੇ ਉਹ ਸ਼ਹਿਰਾਂ ਵਾਲਿਆਂ ਨਾਲੋਂ 100 ਗੁਣਾ ਵਧੀਆ। ਉਹਨਾਂ ਨੂੰ ਪਤਾ ਵੀ ਕਿਹੜੀ ਚੀਜ਼ ਆ ਉਹ ਜਾਨਵਰਾਂ ਲਈ ਆ ਤੇ ਕਿਹੜੀ ਚੀਜ਼ ਆ ਉਹ ਇਨਸਾਨਾਂ ਲਈ ਆ। ਪਿੰਡਾਂ ਵਾਲੇ ਲੋਕ ਆ ਲੱਸੀਆਂ ਪਾਉਂਦੇ ਆ ਬਾਹਰ, ਜਿਹੜੇ ਪਾਲਤੂ ਕੁੱਤੇ ਹੁੰਦੇ ਆ ਉਹਨਾਂ ਨੂੰ ਰੋਟੀਆਂ ਦਾ ਥੱਬਾ ਥੱਬਾ ਪਾਉਂਦੇ ਆ, ਪਰ ਆ ਸ਼ਹਿਰਾਂ ਵਾਲਿਆਂ ਵਾਲਾ ਗੰਦ ਨਹੀਂ ਪਾਉਂਦੇ। ਸ਼ਹਿਰਾਂ ਦੇ ਵਿੱਚ ਪਾਰਕ ਬਣਾਏ ਜਾਂਦੇ ਆ, ਨਗਰ ਕੌਂਸਲ ਇੰਨਾ ਖਰਚਾ ਕਰਦੀ ਆ, ਉੱਥੇ ਮਹਿੰਗੇ ਤੋਂ ਮਹਿੰਗੇ, ਸੋਹਣੇ ਤੋਂ ਸੋਹਣੇ ਜਿਹੜੇ ਬੂਟੇ, ਫਲਦਾਰ ਬੂਟੇ, ਫੁੱਲਾਂ ਵਾਲੇ ਬੂਟੇ ਜਿਹੜੇ ਲਗਾਏ ਜਾਂਦੇ ਆ, ਤਾਂ ਕਿ ਜਿਹੜੇ ਸ਼ਹਿਰ ਵਾਸੀ ਆ ਉਹ ਸਾਰੇ ਦਿਨ ਦਾ ਜਿਹੜਾ ਆਪਦਾ ਸਟ੍ਰੈਸ ਆ ਉਹ ਦੂਰ ਕਰ ਸਕਣ, ਕੋਈ ਸੁਬਾਹ ਸ਼ਾਮ ਆ ਜਿਹੜੀ ਉੱਥੇ ਜਾ ਕੇ ਸੈਰ ਕਰ ਸਕਣ, ਆਪਦਾ ਸਟ੍ਰੈਸ ਆ ਜਿਹੜਾ ਉਹ ਘੱਟ ਕਰ ਸਕਣ। ਪਰ ਕੁਛ ਲੋਕ ਆ ਜਿਹੜੇ ਉਹ ਇੰਨੀ ਘਟੀਆ ਕਿਸਮ ਦੇ ਹੈਗੇ ਆ, ਜਿਹੜੇ ਕਿ ਕੁੱਤਿਆਂ ਨੂੰ ਲੈ ਕੇ ਉੱਥੇ, ਨਾਲੇ ਇੱਕ ਵੱਡਾ ਬੋਰਡ ਲੱਗਿਆ ਹੋਇਆ, ਆਪਦੀ ਅਮੀਰੀ ਦਿਖਾਉਣ ਆਉਂਦੇ ਆ ਤੇ ਕੁੱਤਿਆਂ ਤੋਂ ਉੱਥੇ ਗੰਦਗੀ ਕਰਾਉਂਦੇ ਆ। ਲੋਕ ਉੱਥੇ ਸਟ੍ਰੈਸ ਦੂਰ ਕਰਨ ਜਾਂਦੇ ਆ, ਨਾ ਕਿ ਇਹਨਾਂ ਦੇ ਕਤੀੜਾਂ ਦੀ ਗੰਦਗੀ ਦੇਖਣ। ਇਹ ਪਤਾ ਨਹੀਂ ਆਪਦੇ ਆਪ ਨੂੰ ਸਮਝਦੇ ਕੀ ਆ, ਕੀ ਇਹਨਾਂ ਦੇ ਸ਼ੌਂਕ ਆ, ਕੀ ਇਹ ਅਮੀਰੀ ਸ਼ੋਅ ਕਰਦੇ ਆ ਵੀ ਕੁੱਤੇ ਉੱਥੇ ਲਿਆ ਕੇ ਕਿਸੇ ਬੱਚੇ ਆ ਜਿਹੜੇ ਬੱਚੇ ਜਾਂਦੇ ਆ ਪਾਰਕਾਂ ਦੇ ਵਿੱਚ, ਖੁਦ ਵੀ ਆਪਾਂ ਜਾਈਦਾ ਤਾਂ ਬਚ ਬਚ ਕੇ ਲੰਘੀਦਾ ਵੀ ਕਿਸੇ ਦਾ ਕਤੀੜ ਆ ਐਵੇਂ ਕੋਈ ਵੱਢ ਨਾ ਜਾਵੇ, ਮਸਾਂ ਹੀ ਬਚ ਕੇ ਲੰਘੀਦਾ। ਇਹ ਇੱਕ ਜਾਣਾ ਨਹੀਂ ਹੈਗਾ, ਉੱਥੇ 10-15 ਜਾਣੇ ਇਕੱਲੇ ਕੁੱਤੇ ਲਈ ਫਿਰਦੇ ਹੁੰਦੇ ਆ, ਬੰਦੇ ਘੱਟ ਹੁੰਦੇ ਆ ਤੇ ਕੁੱਤੇ ਲੈ ਕੇ ਜ਼ਿਆਦਾ ਆਏ ਹੁੰਦੇ ਆ। ਇਹ ਤੁਸੀਂ ਕੁੱਤੇ ਆ ਜਾਂ ਤੁਸੀਂ ਕੁੱਤਿਆਂ ਨੂੰ ਲੈ ਕੇ ਆਉਣੇ ਆ? ਕਿਉਂਕਿ ਇੰਨਾ ਜਦੋਂ ਬੋਰਡ ਲਿਖ ਕੇ ਲਗਾਇਆ ਜਾਂਦਾ ਹੁੰਦਾ ਵੀ ਇੱਥੇ ਕੋਈ ਵੀ ਪਾਲਤੂ ਜਿਹੜਾ ਜਾਨਵਰ ਆ ਉਹ ਲਿਆਉਣਾ ਮਨ੍ਹਾ ਹੈ, ਤਾਂ ਉਹ ਬੱਚੇ ਨੂੰ ਵੀ ਇਹ ਗੱਲ ਸਮਝ ਆਉਂਦੀ ਆ। ਪਰ ਜਾਂ ਤਾਂ ਇਹ ਲੋਕ ਕੁੱਤੇ ਆ ਵੀ ਇਹ ਪੜ੍ਹ ਨਹੀਂ ਸਕਦੇ ਉਹ ਬੋਰਡ ਜਿਹੜਾ ਇਹ ਕੁੱਤਿਆਂ ਨੂੰ ਲੈ ਕੇ ਆਉਂਦੇ ਆ, ਤੇ ਜਾਂ ਫਿਰ ਇਹ ਕੋਈ ਅਮੀਰੀ ਸ਼ੋਅ ਕਰਦੇ ਆ, ਪਤਾ ਨਹੀਂ ਇਹਨਾਂ ਦਾ ਇਹ ਘਟੀਆਪਣ ਆ। ਸਾਰੇ ਕਿਤੇ ਇਹ ਹਾਲ ਆ। ਮੈਂ ਕਾਫੀ ਹੁਣ ਗੱਲ ਵੀ ਕਰ ਰਹੀ ਸੀ, ਉਹ ਕਹਿੰਦੇ ਵੀ ਪਿੰਡਾਂ ਵਾਲੇ ਲੋਕ ਆ ਫਿਰ ਵੀ ਉਹ ਸਮਝਦੇ ਆ ਇਸ ਗੱਲ ਨੂੰ ਵੀ ਇਹ ਲੋਕ ਜਿਹੜੀਆਂ ਚੀਜ਼ਾਂ ਇਹ ਬੰਦਿਆਂ ਲਈ ਬਣੀਆਂ ਤੇ ਇੱਥੇ ਬੰਦੇ ਸੈਰ ਕਰਦੇ ਆ, ਤੇ ਕੁੱਤਿਆਂ ਲਈ ਜੇ ਤੁਹਾਨੂੰ ਇੰਨਾ ਹੀ ਸ਼ੌਂਕ ਆ ਆਪਦੇ ਘਰੇ ਰੱਖੋ, ਆਪਦੇ ਬੱਚਿਆਂ ਵਾਂਗੂ ਪਾਲੋ, ਕੁਛ ਵੀ ਖਵਾਓ। ਉਹ ਆਪਾਂ ਨਹੀਂ ਕਹਿੰਦੇ ਵੀ ਤੁਹਾਡਾ ਪਿਆਰ ਹੈਗਾ, ਤੁਸੀਂ ਜੋ ਮਰਜ਼ੀ ਕਰੋ। ਕਿਉਂਕਿ ਜੇ ਮੈਂ ਵੀ ਜਾਨਵਰਾਂ ਨੂੰ ਪਿਆਰ ਕਰਦੀ ਹਾਂ ਤਾਂ ਇਹ ਨਹੀਂ ਹੈਗਾ ਵੀ ਮੈਂ ਗਲੀ ਦਾ ਜਾਨਵਰ ਵੀ ਉਨਾ ਹੀ ਪਿਆਰਾ ਜਿਹੜਾ ਗਲੀ ਦੇ ਵਿੱਚ ਫਿਰਦਾ, ਤੇ ਜਿਹੜਾ ਤੁਹਾਡੇ ਘਰੇ ਰੱਖਿਆ ਉਹ ਵੀ ਇੰਨਾ ਹੀ ਪਿਆਰਾ। ਤੇ ਇਹ ਸਿਰਫ ਆਏਂ ਆ ਵੀ ਜੇ ਉੱਥੇ ਅਵਾਰਾ ਕੁਛ ਮਤਲਬ ਜਿਹੜੇ ਫਿਰਦੇ ਹੁੰਦੇ ਡੌਗੀਜ਼, ਉਹ ਇਹਨਾਂ ਦੇ ਕਤੀੜ ਨੂੰ ਪੈਣ ਦੀ ਕੋਸ਼ਿਸ਼ ਵੀ ਕਰਨ ਤਾਂ ਉਹਨੂੰ ਇੱਟਾਂ ਮਾਰਨ ਤੱਕ ਇਹ ਜਾਂਦੇ ਆ, ਮੈਂ ਆਪਦੇ ਅੱਖੀਂ ਦੇਖੇ ਆ। ਤੇ ਹੁਣ ਜੇ ਉੱਥੇ ਆਪਾਂ ਫਿਰਦੇ ਹੁੰਦੇ ਆ ਸੈਰ ਕਰਦੇ ਤੇ ਕੋਈ ਬੰਦਾ ਉੱਥੇ ਸਿਗਰਟ ਪੀਂਦਾ ਜਾ ਰਿਹਾ, ਇੱਕ ਵਾਰੀ ਮੇਰੀ ਲੜਾਈ ਹੋ ਗਈ ਸੀ ਤੇ ਫਿਰ ਮੇਰੇ ਘਰ ਦੇ ਵੀ ਕਹਿ ਦਿੰਦੇ ਆ ਵੀ ਤੂੰ ਕੀ ਲੈਣਾ। ਹਰ ਇੱਕ ਬੰਦਾ ਪੰਜਾਬ ਦੇ ਵਿੱਚ ਇਹ ਸੋਚਦਾ ਵੀ ਮੈਂ ਕੀ ਲੈਣਾ, ਤੇ ਇਹਨਾਂ ਗੱਲਾਂ ਨੇ ਹੀ ਜਿਹੜਾ ਪੰਜਾਬ ਦਾ ਬੇੜਾ ਗਰਕ ਕਰਤਾ।
ਘੱਟੋ ਘੱਟ ਬੰਦੇ ਨੂੰ ਜਿੱਥੇ ਕੁਝ ਗਲਤ ਹੋ ਰਿਹਾ, ਉੱਥੇ ਥੋੜਾ ਬਹੁਤਾ ਤਾਂ ਬੋਲਣਾ ਚਾਹੀਦਾ ਵੀ ਅਗਲੇ ਨੂੰ, ਸਾਹਮਣੇ ਵਾਲੇ ਨੂੰ ਮਾੜੀ ਮੋਟੀ ਸ਼ਰਮ ਹੀ ਆ ਸਕੇ। ਪਰ ਇਹਨਾਂ ਲੋਕਾਂ ਨੇ ਜਿਹੜੀ ਸ਼ਰਮ ਆ, ਉਹ ਕਿੱਲੇ ਤੇ ਲਾਹ ਕੇ ਟੰਗਤੀ। ਹੁਣ ਉੱਥੇ ਪੀਸੀਆਰ ਵਾਲੇ ਵੀਰ ਵੀ ਹੁੰਦੇ ਆ, ਜਿਹੜੇ ਕੋਈ ਜਿਨ੍ਹਾਂ ਨੂੰ ਪਾਰਕ ਦਿੱਤਾ ਵਾ, ਉਹ ਵੀ ਹੁੰਦੇ ਆ, ਪਰ ਉਹ ਇਹਨਾਂ ਦੀ ਕੀ ਜਾਨ ਨੂੰ ਰੋਣ? ਉਹ ਘਰੇ ਕੋਈ ਆਪਦਾ ਰੋਟੀ ਪਾਣੀ ਨਾ ਖਾਣ ਜਾਣ ਕੋਈ ਡਿਊਟੀ ਤੋਂ ਬਾਅਦ ਕੋਈ ਸ਼ਾਮ ਨੂੰ, ਉਹਨਾਂ ਦਾ ਤਾਂ ਉਹ ਘਰੇ ਰੋਟੀ ਪਾਣੀ ਖਾਣ ਜਾਣ ਦਾ ਟਾਈਮ ਹੁੰਦਾ। ਅਗਲੇ ਨੇ ਵੀ ਆਪਦੇ ਬੱਚੇ ਦੇਖਣੇ ਹੁੰਦੇ ਆ ਕਿ ਉਹ ਸਾਰਾ ਦਿਨ ਇਹਨਾਂ ਦੀ ਨਿਗਾਹ ਤੇ ਉੱਥੇ ਬੈਠੇ ਰਹਿਣ। ਤੇ ਇਹ ਲੋਕ ਆ ਜਿਹੜੇ ਸ਼ਹਿਰ ਦੇ ਕੁਝ ਘਟੀਆ ਲੋਕ ਹੈਗੇ, 10% ਬਹੁਤ ਹੀ ਘਟੀਆ ਲੋਕ ਹੈਗੇ ਆ, ਜਿਹੜੇ ਜਾ ਕੇ ਉੱਥੇ ਬਾਕੀ ਜਿਹੜੀ ਪਬਲਿਕ ਆ ਉਹਨੂੰ ਪਰੇਸ਼ਾਨ ਕਰਦੇ ਆ। ਇਹਦੇ ਕੁਝ ਪਰਸੈਂਟ ਲੋਕ ਇਦਾਂ ਦੇ ਵੀ ਹੈਗੇ ਆ ਵੀ ਉਹ ਪਬਲਿਕ ਪਲੇਸ ਆ ਤੇ ਉੱਥੇ ਜਾ ਕੇ ਸੇਵਾ ਵੀ ਕਰਦੇ ਆ, ਉੱਥੇ ਘਾਹ ਦੀ ਸਾਫ਼ ਸਫਾਈ ਕਰਦੇ ਆ, ਬੂਟਿਆਂ ਦੀ ਸਫਾਈ ਕਰਦੇ ਆ, ਜਿੰਨਾ ਕੁ ਉਹਨਾਂ ਕੋਲੇ ਸਮਾਂ ਮਿਲਦਾ ਤੇ ਉਹ ਚਲੋ ਆਪਦੇ ਮਨ ਨੂੰ ਜਿਹੜੀ ਉਹਨਾਂ ਦੀ ਖੁਸ਼ੀ ਆ ਉਹ ਅਨੁਭਵ ਕਰਦੇ ਆ। ਪਰ ਇਹੋ ਜਿਹੇ ਘਟੀਆ ਲੋਕਾਂ ਦਾ ਕੀ ਕੀਤਾ ਜਾਵੇ? ਹੁਣ ਇਹਦੇ ਵਿੱਚ ਸਰਕਾਰ ਜਾਂ ਕੋਈ ਮੈਨੇਜਮੈਂਟ ਆ, ਉਹ ਕੀ ਕਰ ਸਕਦੀ ਆ? ਤੁਹਾਨੂੰ ਇੱਕ ਸ਼ਹਿਰ ਦੀ ਮਹਿੰਗੀ ਜਗ੍ਹਾ ਦੇ ਸਕਦੀ ਆ, ਉੱਥੇ ਫਲ ਬੂਟੇ ਲਗਾ ਕੇ ਦੇ ਸਕਦੀ ਆ, ਤੁਹਾਨੂੰ ਪੈਦਲ ਰਸਤਾ ਲਿਆਉਣ ਲਈ ਉੱਥੇ ਲੌਕ ਟਾਇਲ ਲਾ ਕੇ ਦੇ ਸਕਦੀ ਆ, ਪਾਣੀ ਦਾ ਪ੍ਰਬੰਧ ਕਰ ਸਕਦੀ ਆ। ਤੇ ਹੋਰ ਇਹ ਘਟੀਆ ਲੋਕਾਂ ਦੀ ਮਾਨਸਿਕਤਾ ਜਿਹੜੀ, ਉਹ ਤਾਂ ਕੋਈ ਵੀ ਸਰਕਾਰ, ਕੋਈ ਵੀ ਮੈਨੇਜਮੈਂਟ, ਕੋਈ ਵੀ ਕਮੇਟੀ, ਕੋਈ ਵੀ ਮੁਲਾਜ਼ਮ ਆ ਜਿਹੜਾ ਉਹ ਚੇਂਜ ਨਹੀਂ ਕਰ ਸਕਦਾ। ਜਿੱਥੇ ਆਪਾਂ ਕਹਿੰਦੇ ਆ ਵੀ ਸਾਨੂੰ ਸਰਕਾਰਾਂ ਨਹੀਂ ਵਧੀਆ ਮਿਲੀਆਂ, ਉਹ ਨਹੀਂ ਵਧੀਆ ਮਿਲਿਆ, ਸਹੂਲਤਾਂ ਨਹੀਂ ਮਿਲੀਆਂ, ਉੱਥੇ ਕਦੇ ਆਪਦੇ ਅੰਦਰ ਆ ਜਿਹੜੀ ਉਹ ਵੀ ਝਾਤੀ ਮਾਰ ਕੇ ਦੇਖਿਆ ਕਰੋ। ਇਹੋ ਜਿਹੇ ਘਟੀਆ ਲੋਕਾਂ ਨੂੰ ਮੇਰੀ ਬੇਨਤੀ ਆ ਵੀ ਜੇ ਤੁਸੀਂ ਆਪਦੀ ਅਮੀਰੀ ਸ਼ੋਅ ਕਰਨੀ ਆ ਤਾਂ ਕਿਤੇ ਜਾ ਕੇ ਕੋਈ ਗਲੀਆਂ 'ਚ, ਆਪਦੇ ਮੁਹੱਲੇ 'ਚ ਕਰੋ ਵੀ ਉੱਥੇ ਤੁਹਾਨੂੰ ਪਤਾ ਵੀ ਲੱਗੇ ਵੀ ਐਦਾਂ ਜਿਹੜੀ ਅਮੀਰੀ ਆ ਉਹ ਦਿਖਾਈ ਦੀ ਆ। ਕੁੱਤੇ ਲਿਜਾ ਲਿਆ, ਤੁਸੀਂ ਖੁਦ ਕੁੱਤੇ ਬਣ ਚੁੱਕੇ ਆ। ਇਹ ਕੋਈ ਤੁਹਾਡੀ ਅਮੀਰੀ ਨਹੀਂ। ਮਾੜੀ ਮੋਟੀ ਕੋਈ ਸ਼ਰਮ ਨੂੰ ਹੱਥ ਮਾਰੋ, ਪਬਲਿਕ ਨੂੰ ਪਰੇਸ਼ਾਨ ਨਾ ਕਰੋ, ਨਾ ਸੋਹਣੀਆਂ ਜਗ੍ਹਾ ਤੇ ਗੰਦ ਪਾਓ। ਗੰਦ ਪਾਉਣਾ ਤਾਂ ਆਪਦੇ ਘਰੇ ਪਾਓ। ਛੋਟੇ ਛੋਟੇ ਉੱਥੇ ਬੱਚੇ ਆ, ਮਾਸੂਮ ਬੱਚੇ ਆ, ਉਹ ਖੇਡਦੇ ਆ, ਉਹ ਜਾਂਦੇ ਆ ਵੀ ਕੋਈ ਚੰਗੀ ਹਵਾ ਲੈਣ, ਕੋਈ ਚੰਗਾ ਵਾਤਾਵਰਨ ਲੈਣ। ਆਪਾਂ ਆਪਦੇ ਬੱਚਿਆਂ ਨੂੰ ਵੀ ਭੇਜਦੇ ਆ, ਛੋਟੇ ਛੋਟੇ ਬੱਚੇ ਖੇਡਦੇ ਆ ਉੱਥੇ, ਬਜ਼ੁਰਗ ਜਾਂਦੇ ਆ। ਸ਼ਰਮ ਨੂੰ ਹੱਥ ਮਾਰੋ, ਕੋਈ ਮਾੜਾ ਮੋਟਾ ਜਿਹੜਾ ਕਿਸੇ ਚੀਜ਼ 'ਚ, ਹਰ ਚੀਜ਼ 'ਚ ਜਿਹੜੀ ਗੰਦਗੀ ਆ ਉਹ ਨਾ ਘੋਲਿਆ ਕਰੋ। ਬਾਕੀ ਚੀਜ਼ਾਂ ਜੋ ਵੀ ਚਲੋ ਪਾਰਕਾਂ ਦੇ ਵਿੱਚ ਲੋਕ ਜਾਂਦੇ ਆ, ਵਿਹਲੜ ਜਾਂਦੇ ਆ, ਉਹ ਕੋਈ ਚਿੱਟੇ ਵਾਲੇ ਜਾਂਦੇ ਆ ਜਾਂ ਕੋਈ ਸਿਗਰਟਾਂ ਪੀਣ ਜਾਂਦੇ, ਸਾਰੇ ਚੀਜ਼ਾਂ ਹੀ ਘਟੀਆ। ਤੇ ਇਹਨਾਂ ਸਾਰਿਆਂ ਨੂੰ ਹੀ ਆ ਜਿਹੜੀ ਖਾਸ ਕਰਕੇ ਆ ਕੁੱਤਿਆਂ ਵਾਲਿਆਂ ਨੂੰ ਸ਼ਰਮ ਕਰਨੀ ਚਾਹੀਦੀ ਆ, ਕਿਉਂਕਿ ਤੁਹਾਡੇ ਲਈ ਉੱਥੇ ਵੱਡਾ ਜਿਹੜਾ ਬੋਰਡ ਲੱਗਿਆ ਹੋਇਆ, ਕੁੱਤੇ ਨਾ ਬਣੋ, ਇਨਸਾਨ ਬਣੋ, ਤੇ ਉਹਨੂੰ ਪੜ੍ਹੋ ਵੀ ਇਹ ਪਾਰਕ ਆ ਜਿਹੜੇ ਉਹ ਤੁਹਾਡੇ ਲਈ ਆ, ਨਾ ਕਿ ਇਹ ਕੁੱਤਿਆਂ ਲਈ, ਨਾ ਕਿ ਇਹ ਜਾਨਵਰਾਂ ਲਈ। ਮੈਂ Veerpal Kaur Sekhon Jaito. ਕਿਸੇ ਨੂੰ ਵੀ ਕੋਈ ਵੱਧ ਘੱਟ ਸ਼ਬਦ ਚੁਭਿਆ ਹੋਵੇ ਤਾਂ ਚੁਭੀ ਜਾਵੇ, ਕੋਈ ਗੱਲ ਨਹੀਂ, ਪਰ ਇਹ ਗੱਲ ਸੱਚੀ ਆ, ਲੋਕਾਂ ਨੂੰ ਪਰੇਸ਼ਾਨ ਕਰਨ ਦਾ ਕਿਸੇ ਨੂੰ ਵੀ ਹੱਕ ਨਹੀਂ, ਪਬਲਿਕ ਨੂੰ ਪਰੇਸ਼ਾਨ ਕਰਨ ਦਾ, ਇਹ 2-4% ਲੋਕਾਂ ਨੂੰ।
ਤੇ ਬੋਲਣਾ ਚਾਹੀਦਾ, ਮੈਂ ਤਾਂ ਬੋਲੂੰਗੀ, ਕਿਉਂਕਿ ਇਹ ਨਾ ਬੋਲਣ ਕਰਕੇ ਵੀ ਮੈਂ ਕੀ ਲੈਣਾ, ਮੈਂ ਕੀ ਲੈਣਾ, ਇਹਨਾਂ ਚੀਜ਼ਾਂ ਨੇ ਜਿਹੜਾ ਪੰਜਾਬ ਦਾ ਬੇੜਾ ਗਰਕ ਕਰਤਾ। ਕਰਪਸ਼ਨ, ਸਾਰਾ ਕੁਝ ਘਟੀਆਪਣਾ ਜਿਹੜਾ ਇਹਨਾਂ ਚੀਜ਼ਾਂ ਕਰਕੇ ਆਇਆ। ਜਿੱਥੇ ਵੀ ਹੋ ਸਕੇ, ਜਿੱਥੇ ਵੀ ਬੋਲ ਸਕਦੇ ਆ, ਥੋੜਾ ਬਹੁਤਾ ਬੋਲਿਆ ਕਰੋ ਤਾਂ ਕਿ ਇਹ ਜਿਹੇ ਲੋਕਾਂ ਨੂੰ ਮਾੜੀ ਮੋਟੀ ਜਿਹੜੀ ਉਹ ਸ਼ਰਮ ਆ ਸਕੇ। ਧੰਨਵਾਦ ਜੀ।